ਐਡੀ ਤਾਂ ਗਲਤੀ ਨਹੀਂ।
ਲੱਗੀ ਲੱਗੀ ਕਿੱਥੇ?
ਇੱਕ ਮਿੰਟ ਆਂਟੀ ਜੀ। ਰਾਣਾ ਸਾਹਿਬ ਸਾਹਮਣੇ ਜੀ।
ਬੋਲੇ ਸੋ ਨਿਹਾਲ। ਦੂਜਾ ਆ, ਇੱਕ ਮਿੰਟ, ਇੱਕ ਮਿੰਟ, ਆ ਰਾਜਵੀਰ ਅੱਗੇ ਕੱਟ ਭਾਜੀ, ਇਹਦੇ ਛੋਟੇ ਛੋਟੇ ਨੇ, ਤੁਸੀਂ ਆਪਣੇ ਭਾਜੀ ਬੱਚਾ ਉਹ ਕਾਕਾ ਰਾਜਵੀਰ ਛੋਟੇ।
ਅੱਜ ਸਦਭਾਵਨਾ ਸੇਵਾ ਸੋਸਾਇਟੀ ਹੈ, ਸ਼ੇਰ ਖਾਨ ਜੀ ਹੋਰਾਂ ਨੇ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ 556ਵਾਂ, ਜਿਹਦੇ ਸੰਬੰਧ ਵਿੱਚ ਇਹਨਾਂ ਨੇ ਖੁਸ਼ੀ ਜ਼ਾਹਰ ਕੀਤੀ ਤੇ ਗੁਰੂ ਜੀ ਦੇ ਗੁਰਪੁਰਬ ਤੇ ਕੇਕ ਕੱਟਿਆ। ਤੇ ਮੈਂ ਆਪਣੇ ਵੱਲੋਂ, ਇਹ ਸਦਭਾਵਨਾ ਸੇਵਾ ਸੁਸਾਇਟੀ ਵੱਲੋਂ ਗੁਰੂ ਨਾਨਕ ਲੇਵਾ ਸਾਧ ਸੰਗਤ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ। 556ਵਾਂ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਹ ਗੁਰਪੁਰਬ ਹੈ, ਆਪਾਂ ਉਹਨਾਂ ਦੇ ਫਲਸਫੇ ਤੇ ਚੱਲੀਏ, ਕਿਰਤ ਕਰੀਏ, ਨਾਮ ਜਪੀਏ, ਵੰਡ ਛਕੀਏ ਦੇ ਫਲਸਫੇ ਚੱਲ ਕੇ, ਤਾਂ ਕਿ ਅਸੀਂ ਸਮਾਜ 'ਚ ਵਧੀਆ ਕੰਮ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਰਾਜਵੀਰ।
ਪਹਿਲਾਂ ਤਾਂ ਸਾਰੇ ਹੀ ਜਿੰਨੇ ਵੀ ਮਿੱਤਰ ਨੇ, ਸੱਜਣ ਬਾਹਰ ਬੈਠੇ ਨੇ, ਜਿਵੇਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਮੇਰੇ ਦੋਸਤ ਨੇ ਜਿੰਨੇ ਵੀ, ਮੈਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਜਿਹੜੇ ਸਾਡਾ ਸਹਿਯੋਗ ਵੀ ਕਰਦੇ ਨੇ ਔਰ ਹਰ ਵਾਰ ਤਿਉਹਾਰ ਤੇ ਯਾਦ ਵੀ ਰੱਖਦੇ ਨੇ। ਤੇ ਸ਼੍ਰੀ ਗੁਰੂ ਪਰਬ ਦਾ 556ਵਾਂ ਗੁਰੂ ਪਰਬ ਹੈ ਗੁਰੂ ਨਾਨਕ ਦੇਵ ਮਹਾਰਾਜ ਦਾ, ਤੇ ਇਹਦੀ ਬਹੁਤ ਬਹੁਤ ਵਧਾਈ। ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਵੱਡਾ ਕੇਕ ਕੱਟਿਆ ਗਿਆ, ਚਾਹ ਮੱਠੀਆਂ ਦਾ ਲੰਗਰ ਤੇ ਜਿਹੜੇ ਜ਼ਰੂਰਤਮੰਦ ਪਰਿਵਾਰ ਨੇ ਉਹਨਾਂ ਨੂੰ ਅਸੀਂ ਕੰਬਲ ਵੰਡਦੇ ਹੁੰਦੇ ਹਾਂ ਸੁਸਾਇਟੀ ਵੱਲੋਂ। ਤੇ ਉਰੇ ਅੱਜ ਦੇ ਦਿਨ ਮੇਰੇ ਵੱਡੇ ਵੀਰ ਦਲਜੀਤ ਸਿੰਘ ਰਾਣਾ ਜੀ, ਇਹ ਮਤਲਬ ਇੱਕ ਅੱਛੇ ਆਫੀਸਰ ਤਾਂ ਹੈ ਹੀ, ਡਿਊਟੀ ਇਹਨਾਂ ਨੇ ਮਤਲਬ ਨੇੜੇ ਤੇੜੇ ਆਪਣੇ ਕਰੀਏ, ਇੱਕ ਅੱਛੇ ਆਫੀਸਰ ਹੈ, ਕੋਈ ਮੂੰਹ ਤੇ ਤਾਰੀਫ ਨਹੀਂ, ਮੇਰੇ ਪਿੱਠ ਪਿੱਛੇ ਵੀ ਇਹ ਇੱਕ ਅੱਛੇ ਸਪੋਰਟਸਮੈਨ, ਇੰਟਰਨੈਸ਼ਨਲ ਪਲੇਅਰ ਨੇ। ਔਰ ਜਿਹੜੇ ਜ਼ਰੂਰਤਮੰਦ ਲੋਕ ਨੇ, ਕਈ ਸਪੋਰਟਸ ਵਾਲਿਆਂ ਦੀ ਵੀ ਇਹਨਾਂ ਨੇ ਬਹੁਤ ਹੈਲਪ ਕਰੀ ਹੈ, ਤੋਂ ਅੱਜ ਸਾਡੇ ਵਿੱਚ ਆਏ ਨੇ। ਤਾਂ ਮੈਂ ਭਾਜੀ ਹੋਰਾਂ ਦਾ ਬਹੁਤ ਬਹੁਤ ਔਰ ਸਾਡੀ ਸਾਰੀ ਟੀਮ, ਇਹਨਾਂ ਨੇ ਆਪਣੇ ਕੀਮਤੀ ਸਮੇਂ 'ਚੋਂ ਭਾਜੀ ਹੋਰਾਂ ਨੇ ਟਾਈਮ ਕੱਢਿਆ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਅਤੇ ਸਾਰੇ ਹੀ ਜਿੰਨੇ ਵੀ ਸਾਡੇ ਬਾਜ਼ਾਰ ਦੇ ਲੋਕ ਨੇ, ਚੌਂਕ ਦੇ ਲੋਕ ਨੇ ਜਾਂ ਲੋਕ ਜਿੰਨੇ ਵੀ ਇੱਥੇ ਦੁਕਾਨਦਾਰ ਵੀਰ ਆਏ ਨੇ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਤੇ ਗੁਰੂ ਨਾਨਕ ਸਾਹਿਬ ਦਾ ਨਾ ਜਿਹੜਾ ਫਲਸਫਾ ਹੈ, ਉਹਨਾਂ ਨੇ ਇੱਕੋ ਗੱਲ ਸਿਖਾਈ ਹੈ ਵੀ ਇਨਸਾਨੀਅਤ ਦੀ ਸੇਵਾ। ਉਹਨਾਂ ਨੇ ਧਰਮ ਮਜ਼ਹਬ ਤੋਂ ਉੱਪਰ ਉੱਠ ਕੇ ਉਹ ਸਾਰੇ ਲੋਕਾਂ ਨੂੰ ਇਹੀ ਸਿਖਾਇਆ। ਤਾਂ ਅੱਜ ਦੇ ਦਿਨ ਤਾਂ ਮੈਂ ਇਹੀ ਕਹੂੰਗਾ, ਵਾਹ ਵਾਹ ਬਾਬਾ ਨਾਨਕ ਸ਼ਾਹ ਫਕੀਰ, ਸਿੱਖੋਂ ਕੇ ਗੁਰੂ ਮੁਸਲਮਾਨੋਂ ਕੇ ਪੀਰ। ਤਾਂ ਬਾਬੇ ਨਾਨਕ ਦੀਆਂ ਤਾਂ ਸਿਫਤਾਂ ਮੇਰਾ ਖਿਆਲ ਆਪਾਂ ਸਾਰੀ ਰਾਤ ਕਰੀ ਜਾਈਏ ਤਾਂ ਉਹ ਵੀ ਘੱਟ ਨੇ। ਉਹਨਾਂ ਨੂੰ ਜਦੋਂ ਮਰਦਾਨਾ ਜੀ ਔਰ ਬਾਲਾ ਜੀ ਉਹਨਾਂ ਦੇ ਨਾਲ ਰਹਿੰਦੇ ਸੀ, ਸਾਰੇ ਹੀ ਜਾਣਦੇ ਨੇ। ਜਦੋਂ ਉਹਨਾਂ ਦਾ ਲਾਸਟ ਸਮਾਂ ਆਇਆ ਸੀ ਨਾ ਮਰਦਾਨਾ ਜੀ ਦਾ, ਤਾਂ ਮਰਦਾਨਾ ਜੀ ਨੂੰ ਬਾਬਾ ਜੀ ਨੇ ਕਿਹਾ ਸੀ, ਗੁਰੂ ਨਾਨਕ ਸਾਹਿਬ ਨੇ, ਵੀ ਮਰਦਾਨਿਆਂ ਮੰਗ ਕੀ ਮੰਗਦਾ? ਤਾਂ ਮਰਦਾਨਾ ਜੀ ਨੇ ਕਿਹਾ, ਬਾਬਾ ਜੀ ਤੁਸੀਂ ਬਹੁਤ ਕੁਝ ਦਿੱਤਾ ਮੈਨੂੰ। ਕਹਿੰਦੇ ਨਹੀਂ, ਅੱਜ ਮੰਗ ਲੈ ਜੋ ਮੰਗਣਾ। ਕਹਿੰਦਾ ਫਿਰ ਮੈਨੂੰ ਜਿਵੇਂ ਤੁਸੀਂ ਮੇਰੇ ਨਾਲ ਨਿਭਾਈ ਹੈ ਨਾ, ਸਾਡੀ ਆਉਣ ਵਾਲੀ ਵੀ ਜਿਹੜੀ ਪੀੜ੍ਹੀ ਹੈ, ਆਉਣ ਵਾਲੀ ਜਨਰੇਸ਼ਨ ਹੈ, ਉਹ ਵੀ ਇਸੇ ਤਰ੍ਹਾਂ ਇੱਕ ਦੂਜੇ ਨਾਲ ਨਿਭਾਏ। ਤਾਂ ਮੈਂ ਤਾਂ ਇਹੀ ਕਹੂੰਗਾ ਵੀ ਸਾਰਿਆਂ ਨੂੰ ਹੀ ਇੱਕ ਦੂਜੇ ਦੇ ਤਿਉਹਾਰ ਬਾਰ ਦੇ ਵਿੱਚ ਸ਼ਰੀਕ ਹੋਣਾ ਚਾਹੀਦਾ, ਮਿਲ ਜੁਲ ਕੇ ਹਰ ਤਿਉਹਾਰ ਮਨਾਉਣਾ ਚਾਹੀਦਾ। ਜੋ ਸਾਡੀ ਸੁਸਾਇਟੀ ਦਾ ਮੁੱਖ ਮੰਤਵ ਹੈ, ਚਾਹੇ ਉਹ ਈਦ ਹੋਵੇ, ਚਾਹੇ ਉਹ ਬਾਵਨ ਵਾਸਤੀ ਦਾ ਲੰਗਰ ਹੋਵੇ, ਚਾਹੇ ਸ਼੍ਰੀ ਗੁਰੂ ਪਰਬ ਹੋਵੇ, ਤਾਂ ਅਸੀਂ ਇਕੱਠੇ ਹੀ ਰਲ ਮਿਲ ਕੇ ਮਨਾਉਂਦੇ ਹਾਂ। ਤਾਂ ਜਿਹੜੀ ਸੁਸਾਇਟੀ ਹੈ ਪਿਛਲੇ 20 ਸਾਲ ਤੋਂ ਗੁਰੂਆਂ ਪੀਰਾਂ ਦੇ ਆਸ਼ੀਰਵਾਦ ਨਾਲ ਵੱਧ ਫੁੱਲ ਰਹੀ ਹੈ, ਤਾਂ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ। ਮੈਂ ਸਾਰੇ ਹੀ ਲੋਕਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਅੱਜ ਦੇ ਦਿਨ ਸਾਰਿਆਂ ਨੂੰ ਦੁਨੀਆ ਦੇ ਵਿੱਚ ਹੀ ਨਹੀਂ, ਪੂਰੇ ਉਹ ਆਪਣੇ ਪੰਜਾਬ ਦੇ ਵਿੱਚ, ਪੂਰੀ ਦੁਨੀਆ ਦੇਸ਼ ਦੇ ਵਿੱਚ ਬਾਹਰ ਲੋਕ ਜਿਹੜੇ ਬੈਠੇ ਸਭ ਨੂੰ ਬਹੁਤ ਬਹੁਤ ਵਧਾਈ ਹੈ। ਧੰਨਵਾਦ।